ਕਹਿ ਤਾ ਫਿਰ ਕੀ ਹੋ ਗਿਆ, ਲੰਗਰ ਦੇ ਵਿੱਚ ਪੀਜ਼ੇ ਬਰਗਰ ਆ ਗਏ, ਫਿਰ ਕੀ ਹੋ ਗਿਆ? ਤੇ ਕੱਲ੍ਹ ਨੂੰ ਕੋਈ ਇਹ ਗੱਲ ਕਹਿ ਦੇਗਾ, ਜਿਵੇਂ ਹੁਣ ਤੁਸੀਂ ਕਹਿ ਤਾ ਵੀ ਗਰੀਬ ਵੀ ਸਵਾਦ ਵੇਖ ਲੂਗਾ, ਤੇ ਕੱਲ੍ਹ ਨੂੰ ਕੋਈ ਕਹਿ ਦੇਗਾ ਵੀ ਜਿਹੜਾ ਖੰਡੇ ਬਾਟੇ ਦੀ ਪੌਲ ਵੇਲੇ ਸਰਬ ਲੋਹ ਦਾ ਬਾਟਾ ਹੁੰਦਾ, ਸੋਨੇ ਦਾ ਰੱਖ ਦਿਓ, ਗਰੀਬ ਵੀ ਸੋਨੇ ਦੇ ਬਾਟੇ ਨੂੰ ਮੂੰਹ ਲਾ ਲੇਗਾ, ਤੇ ਫਿਰ ਬਾਈ ਜੀ ਕੀ ਬਣੂਗਾ? ਕੱਲ੍ਹ ਨੂੰ ਕਹੂਗਾ ਸਿਰ ਹੀ ਢੱਕਣਾ, ਪੱਗ ਦੀ ਜਗ੍ਹਾ ਤੇ ਕੁਝ ਹੋਰ ਕਰ ਲਓ, ਫਿਰ ਕੀ ਹੋ ਗਿਆ? ਹੈਂ, ਸਵਾਲ ਹੈ ਨਾ ਇੱਕ। ਜੇ ਫੇਰ ਕੀ ਹੋ ਗਿਆ ਦੇ ਵਿੱਚ ਤੁਰੇ ਜਾਵਾਂਗੇ ਤੇ ਫਿਰ ਬਹੁਤ ਲੰਬੀ ਇੱਕ ਕਤਾਰ। ਕੱਲ੍ਹ ਨੂੰ ਕੋਈ ਕਹੇਗਾ ਕੜਾ ਹੀ ਪਾਉਣਾ ਯਾਰ, ਸੋਨੇ ਦਾ ਪਾ ਲਓ, ਫੇਰ ਕੀ ਹੋ ਗਿਆ? ਨਹੀਂ, ਫੇਰ ਕੀ ਹੋ ਗਿਆ ਨਹੀਂ, ਇਹਦੇ ਪਿੱਛੇ ਇੱਕ ਲੌਜਿਕ ਹੁੰਦਾ ਸੀ। ਇੱਕ ਗੱਲ ਦੱਸੋ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਛੋਟੀ ਉਮਰ ਦੇ ਵਿੱਚ ਆਪਣੇ ਹੱਥ ਵਿੱਚ ਸੋਨੇ ਦੇ ਕੰਗਣ ਵੇਖੇ, ਕੜੇ ਵੇਖੇ, ਨਾਲ ਦੇ ਜਿਹੜੇ ਸਾਥੀ ਸੀ ਉਹਨਾਂ ਦੇ ਹੱਥਾਂ ਦੇ ਵਿੱਚ ਲੋਹੇ ਦਾ ਵੀ ਹੈ ਨਹੀਂ ਸੀ, ਤੇ ਗੁਰੂ ਸਾਹਿਬ ਨੇ ਆਪਣੇ ਵੀ ਲਾਹ ਕੇ ਮਾਰੇ ਸੀ। ਕਹਿੰਦੇ ਕਿ ਇਹ ਜਿਹੜਾ ਕੜਾ ਇੱਕ ਭੇਦਭਾਵ ਪੈਦਾ ਕਰਦਾ ਪਿਆ ਵੀ ਇਹ ਕਿਸੇ ਅਮੀਰ ਘਰ ਦਾ ਬੱਚਾ ਹੈ।
ਸਹੀ ਹੈ।
ਤੇ ਉਹ ਕਿਸੇ ਗਰੀਬ ਘਰਾਂ ਦੇ ਬੱਚੇ ਨੇ। ਇਹ ਚੀਜ਼ ਭੇਦਭਾਵ ਪੈਦਾ ਕਰਦੀ ਪਈ ਹੈ। ਤਨ ਤੇ ਭਾਵੇਂ ਉਹਨਾਂ ਨੇ ਕੱਜਿਆ ਹੋਇਆ, ਪਰ ਉਹਨਾਂ ਦੇ ਹੱਥਾਂ ਦੇ ਵਿੱਚ ਸੋਨੇ ਦੇ ਕੰਗਣ ਨਹੀਂ ਹੈ। ਤੇ ਇਹ ਭੇਦਭਾਵ ਮੈਂ ਨਿਬੇੜਨ ਦੇ ਲਈ ਆਇਆ ਵਾਂ, ਖਤਮ ਕਰਨ ਦੇ ਲਈ ਆਇਆ ਵਾਂ। ਜੇ ਇਹ ਕੜੇ ਭੇਦਭਾਵ ਕਰਦੇ ਨੇ ਤੇ ਇਹ ਕੜੇ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੇ, ਸੋਨਾ ਲੋਕਾਂ ਲਈ ਹੋਵੇਗਾ, ਮੇਰੇ ਲਈ ਇਹ ਮਾਇਨੇ ਨਹੀਂ ਰੱਖਦਾ, ਮੇਰੇ ਸਿਧਾਂਤ ਨੂੰ ਇਹ ਕਲੰਕਿਤ ਕਰਦਾ। ਲਾਹ ਕੇ ਨਦੀ ਦੇ ਵਿੱਚ ਮਾਰਿਆ ਸੀ, ਹੋਇਆ ਸੀ, ਸਾਰੇ ਪੜ੍ਹਦੇ ਆ। ਮਾਤਾ ਜੀ ਨੇ ਆ ਕੇ ਪੁੱਛਿਆ ਸੀ ਬਈ ਸੋਨੇ ਦੇ ਕੰਗਣ ਸੀ, ਬੜੇ ਕੀਮਤੀ ਨੇ, ਹਰ ਕੋਈ ਨਹੀਂ ਪਾ ਸਕਦਾ। ਕਹਿਣ ਲੱਗੇ ਮਾਂ ਇਸੇ ਕਰਕੇ ਨਦੀ ਦੇ ਵਿੱਚ ਸੁੱਟੇ ਨੇ ਵੀ ਉਹ ਕੀਮਤੀ ਨੇ, ਹਰ ਕੋਈ ਨਹੀਂ ਪਾ ਸਕਦਾ। ਮੈਂ ਇਹੋ ਜਿਹੇ ਕੜੇ ਤਿਆਰ ਕਰ ਦਿਆਂਗਾ ਜਿਹਨੂੰ ਗਰੀਬ ਵੀ ਪਾਵੇਗਾ ਤੇ ਜਿਹਨੂੰ ਅਮੀਰ ਵੀ ਪਾਵੇਗਾ। ਸਰਬ ਲੋਹ ਦਾ ਕੜਾ ਗਰੀਬ ਵੀ ਪਾ ਸਕਦਾ, ਅਮੀਰ ਵੀ ਪਾ ਸਕਦਾ, ਪਰ ਸੋਨੇ ਦਾ ਤੇ ਹਰ ਕੋਈ ਨਹੀਂ ਨਾ ਪਾ ਸਕਦਾ। ਸੋ ਕੁਝ ਮਰਿਆਦਾ ਬਣੀਆਂ ਸੀ ਜਿਹਦਾ ਇੱਕ ਭੇਦਭਾਵ ਖਤਮ ਕੀਤਾ ਜਾਂਦਾ ਸੀ। ਕੁਝ ਚੀਜ਼ਾਂ ਬਣੀਆਂ ਸੀ ਇੰਦਰਪਾਲ ਸਿੰਘ, ਜਿਹਦੇ ਨਾਲ ਇੱਕ ਸਾਡਾ ਸਮਾਜਿਕ ਭਾਈਚਾਰਾ ਕਾਇਮ ਰਹਿਣਾ ਸੀ। ਅੱਜ ਅਸੀਂ ਉਹ ਸਾਰੀਆਂ ਚੀਜ਼ਾਂ ਦੀਆਂ ਧੱਜੀਆਂ ਉਡਾ ਰਹੇ ਹਾਂ। ਹੁਣ ਮੰਨ ਲਓ ਸਿੰਪਲ ਦਾਲ ਫੁਲਕੇ ਦਾ, ਕਿਸੇ ਗਰੀਬ ਦੀ ਮਾਂ ਮਰ ਜਾਂਦੀ ਹੈ, ਉਹ ਵੀ ਲਾ ਲੈਂਦਾ ਲੰਗਰ? ਬੋਲੋ ਵੀ, ਲਾ ਲੈਂਦਾ ਨਾ ਦਾਲ ਫੁਲਕਾ, ਗੁਰੂ ਕਾ ਲੰਗਰ। ਕੋਈ ਲੋੜਵੰਦ ਤੋਂ ਲੋੜਵੰਦ ਹੋਵੇ, ਕਈ ਵਾਰੀ ਨਹੀਂ ਕਿਸੇ ਪਿੰਡ ਦੇ ਵਿੱਚ ਕਿਸੇ ਨੂੰ ਕਹਿ ਦਿੰਦਾ ਵੀ ਭਾਈ ਮੇਰਾ ਨਾ ਪਿਓ ਮਰ ਗਿਆ ਤੇ ਬਸ ਆਹੀ ਫੁਲਕਾ ਲਾਉਣਾ ਆ, ਤੁਸੀਂ ਮਾੜਾ ਜਿਹਾ ਕਰ ਦਿਓ।
ਇੱਕ ਦੋ ਘਰ
ਦਾਲ ਫੁਲਕਾ ਬਾਈ ਜੀ ਉਹ ਵੀ ਕਿਤੇ ਨਾ ਕਿਤੇ ਤਰਸ ਦੇ ਆਧਾਰ ਦੇ ਉੱਪਰ ਲਾ ਦਿੰਦੇ ਵੀ ਯਾਰ ਬੰਦਾ ਆਪਣੇ ਪਿੰਡ ਦਾ ਸੀ, ਹਨਾ, ਕਿਤੇ ਗਾਹੇ ਬਗਾਹੇ ਸਤ ਕਲਾਮ ਕਰ ਜਾਂਦਾ ਹੁੰਦਾ ਸੀ। ਚਲੋ ਵੱਖਰੀ ਗੱਲ ਹੈ, ਮਜ਼ਦੂਰੀ ਦਿਹਾੜੀ ਕਰਕੇ ਆਪਣੀ ਜ਼ਿੰਦਗੀ ਕੱਟੀ ਆ ਉਹਨੇ, ਕਿਸੇ ਦਾ ਮਾੜਾ ਨਹੀਂ ਚਿਤਵਿਆ, ਆਪਾਂ ਲਾ ਦਿੰਦੇ ਆ, ਹਨਾ, ਹੋ ਜਾਂਦਾ। ਦਾਲ ਫੁਲਕੇ ਦਾ ਹਰ ਕੋਈ ਕਰ ਲੈਂਦਾ ਬਾਈ ਜੀ, ਬਰਗਰ ਪੀਜ਼ਿਆਂ ਦਾ ਹਰ ਕੋਈ ਕਿਵੇਂ ਕਰ ਸਕਦਾ? ਇਹ ਗੱਲ ਦੱਸੋ, ਦਾਲ ਫੁਲਕਾ ਤੁਹਾਡੇ ਘਰ ਰੋਜ਼ ਬਣਦਾ ਹੈ? ਮੈਨੂੰ ਇੱਕ ਜਵਾਬ ਅੱਜ ਦੇ ਕੇ ਜਾਈਂ ਮੇਰਾ ਭਰਾ, ਰੋਜ਼ ਬਣਦਾ ਹੈ? ਛਕਦੇ ਹੋ ਦੋ ਦੋ ਤਿੰਨ ਤਿੰਨ ਟਾਈਮ?
ਹਾਂਜੀ।
ਤੇ ਪੀਜ਼ਾ ਤੁਸੀਂ ਤਿੰਨ ਟਾਈਮ ਛਕ ਸਕਦੇ ਹੋ?
ਪੀਜ਼ਾ ਤਾਂ ਮਹੀਨੇ ਜਾਂ 2 ਮਹੀਨੇ ਬਾਅਦ ਕਈ ਵਾਰੀ
ਆਉਂਦਾ ਨਾ, ਰੋਜ਼ ਨਹੀਂ ਛਕ ਸਕਦੇ। ਫਿਰ ਯਾਰ ਕਿਹੜੀਆਂ ਪਿਰਤਾਂ ਵਾਲੇ ਪਾਸੇ ਚਲੇ ਗਏ ਆ? ਥੋੜ੍ਹਾ ਜਿਹਾ ਸਾਦਗੀ, ਥੋੜ੍ਹਾ ਜਿਹਾ ਸਸਤਾ, ਖਰਚਾ ਵੀ ਘੱਟ ਹੋਵੇ, ਉਹਦੇ ਵਿੱਚ ਪੌਸ਼ਟਿਕ ਤੱਤ ਵੀ ਹੋਣ, ਡਿਸਿਪਲਨ ਵੀ ਹੋਵੇ, ਇਹ ਸਾਰੀਆਂ ਚੀਜ਼ਾਂ ਇੰਦਰਪਾਲ।